ਬਹੁਤ ਹੀ ਜੱਚਦਾ ਫੱਬਦਾ ਨੌਜਵਾਨ ਸੀਗਾ ਉਹ। ਉਹ ਅਖਾੜਿਆਂ ਦਾ ਮਾਹਿਰ ਸੀ। ਉਹ ਕੋਈ ਸੀਡੀਆਂ ਵਾਲਾ ਕਲਾਕਾਰ ਜਾਂ ਸਟੂਡੀਓ ਵਾਲਾ ਕਲਾਕਾਰ ਨਹੀਂ ਸੀ, ਉਹ ਮੈਦਾਨੀ ਕਲਾਕਾਰ ਸੀ। ਤੇ ਸੌ ਘਰਾਂ ਨੂੰ ਡਿਸਟਰਬ ਕਰ ਜਾਂਦਾ। ਇਹ ਸੌ ਘਰ ਡਿਸਟਰਬ ਹੋ ਗਏ ਵੀਰੇ, ਤੁਸੀਂ ਕਦੇ ਕਾਊਂਟ ਕਰ ਲਿਓ। ਬੇਨਤੀ ਕਰਦਾ ਮੈਂ ਰਾਜ ਕਰਨ ਵਾਲਿਓ, ਆਪਣੀ ਰੱਖਿਆ ਖੁਦ ਕਰਿਆ ਕਰੋ, ਆਪਣੇ ਆਪ ਨੂੰ ਸੰਭਾਲ ਕੇ ਰੱਖੋ। ਰਾਜਵੀਰ ਨੂੰ ਟੂ ਵੀਲਰ ਚਲਾਉਣ ਦੀ ਕੋਈ ਜ਼ਰੂਰਤ ਸੀ? ਇੰਡਸਟਰੀ ਵੱਧ ਫੁੱਲ ਰਹੀ ਹੈ, ਲੋਕਾਂ ਦੀਆਂ ਨਜ਼ਰਾਂ ਖਾ ਲੈਂਦੀਆਂ ਨੇ। ਕਲਾਕਾਰ ਨੂੰ ਮਿਲਣਾ, ਉਹਦੇ ਬਾਈ ਫੇਸ ਮਿਲਣਾ ਜ਼ਰੂਰੀ ਨਹੀਂ ਹੁੰਦਾ, ਕਲਾ ਰਾਹੀਂ ਮਿਲੋ ਉਹਨੂੰ।
ਕਲਾ ਰਾਹੀਂ। ਅ, ਰਾਜਵੀਰ ਜਵੰਦਾ ਹੋਰਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ ਤੇ ਅੰਤਿਮ ਸੰਸਕਾਰ ਮੌਕੇ ਪੰਜਾਬੀ ਇੰਡਸਟਰੀ ਦੇ ਵੱਡੇ ਵੱਡੇ ਸਿਤਾਰੇ ਇੱਥੇ ਪਹੁੰਚੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਤਾਂ ਸਾਡੇ ਨਾਲ ਸਰਦਾਰ ਅਲੀ ਜੁੜੇ ਨੇ। ਤਾਂ ਅਲੀ ਸਾਹਿਬ, ਜਿਵੇਂ ਅੱਜ ਸੰਸਕਾਰ ਹੋਇਆ ਹੈ, ਪੰਜਾਬੀ ਇੰਡਸਟਰੀ ਕੋਲ ਅੱਜ ਲਫ਼ਜ਼ ਘਟ ਗਏ, ਇੱਕ ਨਾਮੀ ਸਿੰਗਰ, ਇੱਕ ਪੰਜਾਬ ਦੀ ਗੱਲ ਕਰਨ ਵਾਲਾ ਕਲਾਕਾਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ।
ਬਹੁਤ ਹੀ ਜੱਚਦਾ ਫੱਬਦਾ ਨੌਜਵਾਨ ਸੀਗਾ ਉਹ, ਔਰ ਦ- ਦਰਸ਼ਨੀ ਚਿਹਰਾ ਸੀ ਉਹਦਾ, ਦਰਸ਼ਨੀ ਸਰੀਰ ਸੀ, ਆਪਣੇ ਆਪ ਨੂੰ ਫਿੱਟ ਰੱਖਦਾ ਸੀ, ਇੱਕ ਫਾਈਟਰ ਸੀ। ਔਰ ਫਿਰ ਮਿਊਜ਼ਿਕ ਵੀ ਬਹੁਤ ਚੰਗਾ ਗਾਉਂਦਾ ਸੀ, ਇੱਕ ਚੰਗੀ ਪਿੱਚ ਤੇ ਗਾਉਂਦਾ ਸੀ, ਚੰਗੇ ਲਫ਼ਜ਼ਾਂ ਦੇ ਨਾਲ ਮਿਊਜ਼ਿਕ ਗਾਇਆ ਉਹਨੇ ਜਿੰਨਾ ਵੀ ਗਾਇਆ। ਔਰ ਸਭ ਤੋਂ ਵੱਡੀ ਗੱਲ ਜੋ ਮੈਨੂੰ ਪਸੰਦ ਸੀ ਉਹਦੀ, ਉਹ ਅਖਾੜਿਆਂ ਦਾ ਮਾਹਿਰ ਸੀ। ਉਹ ਕੋਈ ਸੀਡੀਆਂ ਵਾਲਾ ਕਲਾਕਾਰ ਜਾਂ ਸਟੂਡੀਓ ਵਾਲਾ ਕਲਾਕਾਰ ਨਹੀਂ ਸੀ, ਉਹ ਮੈਦਾਨੀ ਕਲਾਕਾਰ ਸੀਗਾ। ਪੰਜ ਸੱਤ ਕਲਾਕਾਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਮੈਂ ਮੈਦਾਨੀ ਮੰਨਦਾ, ਮੇਰਾ ਆਪਣਾ ਓਪੀਨੀਅਨ ਆ, ਤੇ ਉਹਨਾਂ ਵਿੱਚੋਂ ਇੱਕ ਸੀ ਰਾਜਵੀਰ ਜਵੰਦਾ, ਜੋ ਹੁਣ ਕਦੀ ਵਾਪਸ ਅਖਾੜਿਆਂ ਦੀ ਸ਼ਾਨ ਨਹੀਂ ਬਣੇਗਾ, ਨਹੀਂ ਆਏਗਾ ਵਾਪਸ। ਆਪਣੇ ਗਾਣਿਆਂ ਰਾਹੀਂ ਜ਼ਿੰਦਾ ਰਹੂਗਾ ਉਹ, ਤਾਂ ਕਿਆਮਤ ਤੱਕ ਜ਼ਿੰਦਾ ਰਹੂਗਾ, ਉਹਦੇ ਗਾਣੇ ਵੱਜਦੇ ਰਹਿਣਗੇ, ਰਾਜਵੀਰ ਜਿਉਂਦਾ ਰਹੂਗਾ। ਪਰ ਉਹ ਹੁਣ ਅਖਾੜਿਆਂ ਦੀ ਸ਼ਾਨ ਸਾਨੂੰ ਨਜ਼ਰ ਨਹੀਂ ਆਏਗਾ ਕਿਤੇ, ਹੈ ਨਾ? ਤੇ ਇੱਕ ਕਲਾਕਾਰ ਜਾਂਦਾ ਤੇ ਸੌ ਘਰਾਂ ਨੂੰ ਡਿਸਟਰਬ ਕਰ ਜਾਂਦਾ। ਇਹ ਸੌ ਘਰ ਡਿਸਟਰਬ ਹੋ ਗਏ ਵੀਰੇ, ਤੁਸੀਂ ਕਦੇ ਕਾਊਂਟ ਕਰ ਲਿਓ। ਉਹਦੇ ਨਾਲ ਕੰਮ ਕਰਨ ਵਾਲੇ ਮਿਊਜ਼ੀਸ਼ੀਅਨ, ਉਹਦੇ ਨਾਲ ਉਹਦੇ ਵੀਡੀਓ ਬਣਾਉਣ ਵਾਲੇ, ਉਹਦੀ ਆਡੀਓ ਤਿਆਰ ਕਰਨ ਵਾਲੇ, ਉਹਦੀਆਂ ਡਰੈਸਾਂ ਬਣਾਉਣ ਵਾਲੇ, ਹੈਂ, ਉਹਨੂੰ ਸਟੇਜ ਦਾ ਸ਼ਿੰਗਾਰ ਬਣਾਉਣ ਵਾਲੇ, ਉਹਦੇ ਪਬਲਿਸ਼ਰ ਜੋ ਉਹਦੇ ਗਾਣੇ ਰਿਲੀਜ਼ ਕਰਦੇ ਸੀ ਕੰਪਨੀ, ਉਹ ਸਾਰਾ ਉਹਨੂੰ ਰਾਜਵੀਰ ਜਵੰਦਾ ਕਦੀ ਨਹੀਂ ਮਿਲੇਗਾ ਉਹਨਾਂ ਨੂੰ।
ਸਭ ਕੁਝ ਮਰ ਗਿਆ।
ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ, ਮੈਂ ਬਾਕੀ ਚੈਨਲਾਂ ਰਾਹੀਂ ਵੀ ਬੇਨਤੀ ਕੀਤੀ ਵੀ ਬਾਈ ਤੁਸੀਂ ਪੰਜਾਬ ਦਾ ਸਰਮਾਇਆ ਹੋ, ਤੁਸੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਹੋ, ਆਪਣੀ ਰੱਖਿਆ ਖੁਦ ਕਰਿਆ ਕਰੋ, ਆਪਣੇ ਆਪ ਨੂੰ ਸੰਭਾਲ ਕੇ ਰੱਖੋ, ਮਜ਼ਬੂਤ ਕਰੋ।
ਮਜ਼ਬੂਤ ਕਰੋ ਆਪਣਾ,
ਤੇ ਮੈਨੂੰ ਨਹੀਂ ਲੱਗਦਾ ਰਾਜਵੀਰ ਨੂੰ ਟੂ ਵੀਲਰ ਚਲਾਉਣ ਦੀ ਕੋਈ ਜ਼ਰੂਰਤ ਸੀ। ਮਹਿੰਗੀਆਂ ਮਹਿੰਗੀਆਂ ਗੱਡੀਆਂ ਉਹਦੇ ਘਰ ਖੜੀਆਂ ਸੀ, ਡਰਾਈਵਰ ਉਹਦੇ, ਹੈ ਨਾ, ਕਿੰਨੇ ਹੀ ਉਹਦੇ ਨਾਲ ਡਰਾਈਵਰ ਸੀ।
ਗੱਡੀਆਂ ਦੀ ਡਿਫੈਂਡਰ ਗੱਡੀ
ਲੇਕਿਨ ਉਹਦਾ ਚਲੋ ਸ਼ੌਕ ਸੀਗਾ ਤੇ ਉਹ ਸ਼ੌਕ ਹੀ ਉਹਦੀ ਮੌਤ ਦਾ ਕਾਰਨ ਬਣ ਜਾਊਗਾ, ਇਹ ਤਾਂ ਉਹਨੇ ਕਦੀ ਜ਼ਿੰਦਗੀ 'ਚ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ। ਪਰ ਕਲਾਕਾਰਾਂ ਨੂੰ, ਕਲਾਕਾਰ ਬਹੁਤ ਨਰਮ ਹੁੰਦੇ ਆ ਰੂਹ ਦੇ, ਉਹ ਕਿਸੇ ਵੀ ਧਰਮ ਨਾਲ, ਕੌਮ ਨਾਲ ਜਾਂ ਕਾਸਟ ਨਾਲ ਬਿਲੋਂਗ ਕਰਦੇ ਹੋਣ, ਭਾਵੇਂ ਉਹ ਜੱਟ ਹੋਣ, ਜੋ ਮਰਜ਼ੀ ਹੋਣ, ਪਰ ਉਹ ਅੰਦਰੋਂ ਨਰਮ ਹੁੰਦੇ ਆ।
ਜੋ ਮਰਜ਼ੀ ਨਰਮ ਹੁੰਦਾ।
ਕਲਾਕਾਰ ਹਮੇਸ਼ਾ ਰੂਹ ਦਾ ਨਰਮ ਹੁੰਦਾ।
ਕਲਾ ਕਦੇ ਵੰਡੀ ਨਹੀਂ ਗਈ, ਕਲਾ ਸਾਂਝੀ।
ਕਲਾ ਤਾਂ ਕਿਸੇ ਚੀਜ਼ ਦੀ ਮੁਹਤਾਜ ਨਹੀਂ ਨਾ ਹੈ ਕਲਾ, ਕਿਸੇ ਧਰਮ ਦੀ ਜਾਂ ਕਿਸੇ ਜ਼ਾਤ ਪਾਤ ਦੀ।
ਹਾਂ, ਹੂੰ ਜ਼ਰੂਰ।
ਕਲਾਕਾਰ ਹਮੇਸ਼ਾ ਅੰਦਰੋਂ ਕਲਾਕਾਰ ਹੀ ਹੁੰਦਾ, ਨਰਮ ਹੁੰਦਾ। ਤੇ ਆਪਣੇ ਆਪ ਨੂੰ ਬਚਾ ਕੇ ਰੱਖੋ ਬਾਈ, ਚੰਗਾ ਡਰਾਈਵਰ ਰੱਖੋ, ਚੰਗੀ ਗੱਡੀ ਰੱਖੋ, ਔਰ ਡਰਾਈਵਰ ਨੂੰ ਪ੍ਰੋਪਰ ਨੀਂਦ ਦਵੋ, ਲੈ ਵੀ ਤੂੰ ਸੌਂ ਲਾ, ਤੂੰ ਰੈਸਟ ਕਰ ਲੈ। ਡਰਾਈਵਰ ਦੀ ਰੈਸਟ ਕੀਤੀ ਹੋਵੇ ਤਾਂ ਤੁਹਾਨੂੰ, ਕਿਉਂਕਿ ਤੁਸੀਂ ਸਰਮਾਇਆ ਪਬਲਿਕ ਦਾ, ਤੁਸੀਂ ਪਰਿਵਾਰ ਦਾ ਵੀ ਨਹੀਂ ਹੁੰਦੇ, ਕਲਾਕਾਰ ਪਬਲਿਕ ਦਾ ਹੁੰਦੇ ਆ।
ਪਬਲਿਕ।
ਸੋ ਸਾਰੇ ਵੀਰ ਜਿਉਂਦੇ ਵਸਦੇ ਰਹਿਣ ਤੇ ਰਾਜਵੀਰ ਨੂੰ ਬਹੁਤ ਹੀ ਭਰੇ ਮਨ ਦੇ ਨਾਲ ਮੈਂ ਸ਼ਰਧਾਂਜਲੀ ਅਰਪਿਤ ਕਰਦਾ।
ਇੱਕ ਅਲੀ ਸਾਹਿਬ, ਇੱਕ ਹੋਰ, ਜਿਵੇਂ ਆਪਾਂ ਦੇਖਦੇ ਹਾਂ ਵੀ ਲੱਗਦਾ ਨਹੀਂ ਵੀ ਪੰਜਾਬੀ ਇੰਡਸਟਰੀ ਨੂੰ ਕਿਤੇ ਨਾ ਕਿਤੇ ਨਜ਼ਰ ਲੱਗ ਗਈ, ਕਿਉਂਕਿ ਇੱਕ ਪਹਿਲਾਂ ਕਲਾਕਾਰ ਗਏ ਜਸਵਿੰਦਰ ਭੱਲਾ, ਉਸ ਤੋਂ ਬਾਅਦ ਐਡਾ ਵੱਡਾ ਇਨਸੀਡੈਂਟ ਆ ਜਿਹੜਾ ਇੱਥੇ ਰਾਜਵੀਰ ਹੋਣਾ ਨਾਲ ਹੋ ਜਾਂਦਾ।
ਜਸਵਿੰਦਰ ਭੱਲਾ ਜੀ ਲੀਜੈਂਡ ਸੀਗੇ, ਉਹ ਵੀ ਇੱਕ ਘਾਟਾ ਇੰਡਸਟਰੀ ਨੂੰ, ਜੋ ਉਹਨਾਂ ਦੀ ਜਗ੍ਹਾ ਨਹੀਂ ਪੂਰੀ ਹੋ ਸਕਦੀ। ਉਸ ਤੋਂ ਬਾਅਦ ਸੰਗੀਤ ਸਮਰਾਟ ਜਨਾਬ ਚਰਨਜੀਤ ਆਹੂਜਾ ਸਾਹਿਬ ਚਲੇ ਗਏ, ਜਿਨ੍ਹਾਂ ਨੇ ਇਸ ਮਿਊਜ਼ਿਕ ਨੂੰ, ਪੰਜਾਬੀ ਮਿਊਜ਼ਿਕ ਨੂੰ ਜਨਮ ਦਿੱਤਾ, ਪਾਲਿਆ, ਹੈ ਨਾ। ਤਿੰਨ ਚਾਰ ਪੁਸ਼ਤਾਂ ਤੱਕ ਉਹਨਾਂ ਨੇ ਕੰਮ ਕੀਤਾ ਇੰਡਸਟਰੀ 'ਚ, ਤੇ ਅੱਜ ਰਾਜਵੀਰ ਜਵੰਦਾ ਚਲਾ ਗਿਆ। ਇੰਡਸਟਰੀ ਵੱਧ ਫੁੱਲ ਰਹੀ ਹੈ, ਲੋਕਾਂ ਦੀਆਂ ਨਜ਼ਰਾਂ ਖਾ ਲੈਂਦੀਆਂ ਨੇ, ਕਲਾਕਾਰਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ, ਉਹ ਬਾਈ ਉਹਦੀ ਮਜਬੂਰੀ ਹੈ ਯਾਰ, ਉਹਦੀ ਮਜਬੂਰੀ ਹੈ। ਤੁਸੀਂ ਕੋਈ ਕਲਾਕਾਰ ਬੁੱਕ ਕੀਤਾ ਹੋਵੇ, ਉਹਨੂੰ ਚੰਗੀ ਅਮਾਉਂਟ ਦਿੱਤੀ ਹੋਵੇ, ਚੰਗਾ ਪੈਸਾ, ਤੇ ਉਹ ਬੱਸ ਚੋਂ ਉਤਰੇ, ਤੂੰ ਬੱਸ ਚੋਂ ਉਤਰੇ ਜਾਂ ਉਹ ਕੋਈ ਛੋਟੀ ਕਾਰ ਲੈ ਕੇ ਆ ਜਾਵੇ, ਮਰੂਤੀ ਕਾਰ, ਕੋਈ ਛੋਟੀ ਕਾਰ ਲੈ ਕੇ ਆ ਜਾਵੇ, ਤੁਸੀਂ ਖੁਦ ਹੀ ਕਹੋਗੇ ਕਿ ਬਾਈ ਇੰਨੇ ਪੈਸੇ ਦਿੱਤੇ ਤੈਨੂੰ ਯਾਰ, ਵੀ ਮਤਲਬ ਤੇਰਾ ਸਟੈਂਡਰਡ ਹੋਣਾ ਚਾਹੀਦਾ, ਹਨਾ।
ਮਿਹਨਤ ਵੀ ਹੈ ਨਾਲੇ ਕੁਛ
ਉਹ ਮਿਹਨਤ ਕਰਕੇ ਆਪਣਾ ਸਟੈਂਡਰਡ ਮੇਨਟੇਨ ਕਰਦੇ ਆ ਤੇ ਲੋਕਾਂ ਨੂੰ ਲੱਗਦਾ ਕਿ ਪਤਾ ਨਹੀਂ ਇਹ ਜੇਬਾਂ ਕੱਟ ਕੱਟ ਲਿਆਉਂਦੇ ਲੋਕਾਂ ਦੀਆਂ। ਅਸੀਂ ਕੋਈ ਜੇਬ ਜੇਬਾਂ ਕੱਟ ਕੇ ਲਿਆਉਂਦੇ ਆ, ਮਿਹਨਤ ਕਰਦੇ ਆ ਯਾਰ, ਸਟੇਜਾਂ ਤੇ ਗਾਉਂਦੇ ਆ, ਹਨਾ, ਸਿਰ ਤੋਂ ਲੈ ਕੇ ਪੈਰ ਤੱਕ ਪਸੀਨਾ ਆਇਆ ਹੁੰਦਾ ਜਦੋਂ ਢਾਈ ਤਿੰਨ ਘੰਟੇ ਪਰਫਾਰਮ ਕਰਨਾ ਪੈਂਦਾ।
ਜ਼ੋਰ ਲੱਗਦਾ ਹੈ
ਲੋਕਾਂ ਵਾਸਤੇ ਤਾਂ ਪੱਖੇ ਲੱਗੇ ਹੁੰਦੇ ਆ, ਸਾਡੇ ਵਾਸਤੇ ਕਲਾਕਾਰਾਂ ਲਈ ਤਾਂ ਪੱਖੇ ਵੀ ਨਹੀਂ ਲੱਗੇ ਹੁੰਦੇ ਸਟੇਜ ਤੇ, ਹਨਾ।
ਜੀ।
ਕਲਾਕਾਰ ਬਹੁਤ ਮਿਹਨਤ ਕਰਦਾ ਤੇ ਪ੍ਰਮਾਤਮਾ ਇਹਨੂੰ ਬੁਰੀਆਂ ਨਜ਼ਰਾਂ ਤੋਂ ਬਚਾ।
ਤੁਸੀਂ ਮਿਲੇ ਹੋ ਕਦੇ ਅਲੀ ਸਾਹਿਬ ਕਦੇ ਜਵੰਦਾ?
ਮੈਂ ਕਦੀ ਨਹੀਂ, ਮੈਂ ਕਦੀ ਨਹੀਂ ਮਿਲਿਆ, ਮੈਂ ਪਹਿਲਾਂ ਵੀ ਕਦੀ ਫੋਨ ਤੇ ਵੀ ਗੱਲ ਨਹੀਂ ਹੋਈ, ਕਦੀ ਇਸ ਭਰਾ ਨੂੰ ਮਿਲਿਆ ਵੀ ਨਹੀਂ, ਬਸ ਗਾਣਿਆਂ ਰਾਹੀਂ ਮਿਲਿਆ। ਐਜ਼ ਐਨ ਆਰਟਿਸਟ ਇੱਕ ਇਨਸਾਨੀਅਤ ਹੈ, ਇੱਕ ਇਖਲਾਕ ਦਾ ਫਰਜ਼ ਹੈ, ਇਖਲਾਕੀ ਫਰਜ਼ ਹੈ। ਮੈਂ ਹਸਪੀਟਲ 'ਚ ਵੀ ਗਿਆ ਸੀ, ਮੈਂ ਇੱਥੇ ਵੀ ਆਇਆ, ਹੈ ਨਾ। ਉਹ ਕਲਾਕਾਰ ਸੀ, ਕਲਾਕਾਰ ਨੂੰ ਮਿਲਣਾ, ਉਹਦੇ ਬਾਈ ਫੇਸ ਮਿਲਣਾ ਜ਼ਰੂਰੀ ਨਹੀਂ ਹੁੰਦਾ, ਕਲਾ ਰਾਹੀਂ ਮਿਲੋ ਉਹਨੂੰ।
ਕਲਾ ਰਾਹੀਂ ਮਿਲੋ। ਕਦੇ ਸਟੇਜ ਕਦੇ ਸਟੇਜ ਵੀ ਨਹੀਂ ਸਾਂਝੀ ਹੋਈ?
ਕਦੇ ਸਟੇਜ ਸਾਂਝ ਮੈਂ ਕਦੀ ਮਿਲਿਆ ਹੀ ਨਹੀਂ, ਕਦੀ ਫੋਨ ਤੇ ਗੱਲ ਨਹੀਂ ਹੋਈ, ਲੇਕਿਨ ਇੱਕ ਕਲਾ ਦੀ ਸਾਂਝ ਜਿਹੜੀ ਹੈ ਨਾ, ਉਹ ਬੰਦੇ ਨੂੰ ਮਿਲਾ ਦਿੰਦੀ ਆ।
ਸਾਂਝ ਖਿੱਚ ਕੇ ਲਿਆਉਂਦੀ ਉਹ ਤਾਂ।
ਉਹ ਉਹਦੇ ਕੁਝ ਮਿਊਜ਼ੀਸ਼ੀਅਨ ਮੈਨੂੰ ਦੱਸਦੇ ਹੁੰਦੇ ਸੀ ਕਿ ਉਹ ਮੇਰਾ ਇੱਕ ਸ਼ਬਦ ਹੈ ਜੰਗਲ ਮਾਛੀਵਾੜੇ ਦਾ, ਉਹ ਸੁਣਦਾ ਹੁੰਦਾ ਸੀ ਗੱਡੀ 'ਚ, ਤੇ ਉਹ ਕਹਿੰਦਾ ਸੀ ਕਿ ਬਾਈ ਤੁਹਾਨੂੰ ਬਹੁਤ, ਰਾਜਵੀਰ ਬਾਈ ਤੁਹਾਨੂੰ ਬਹੁਤ ਪਿਆਰ ਕਰਦਾ, ਵੀ ਅੱਛਾ ਭਾਜੀ ਬਹੁਤ ਵਧੀਆ ਗਾਉਂਦੇ ਆ।
ਹਾਂਜੀ ਹਾਂਜੀ।
ਤੇ ਮੈਂ ਉਹਦੇ ਗਾਣੇ ਸੁਣਦਾ ਸੀ। ਮੈਨੂੰ ਕਈ ਵਾਰੀ ਲੋਕਾਂ ਦੇ ਫੋਨ ਆ ਜਾਂਦੇ ਸੀ ਕਿ ਰਾਜਵੀਰ ਜਵੰਦਾ ਬੁੱਕ ਕਰਾ ਦਿਓ,
ਤੁਹਾਨੂੰ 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 ਆਉਂਦੇ ਸੀ
ਦੇਖੋ ਉਹਦੀ ਹਾਂ, ਦੇਖੋ ਉਹਦੀ ਕੁਆਲਿਟੀ ਲੋਕਾਂ ਨੇ ਦੱਸੀ। ਮੈਂ ਕਿਹਾ ਯਾਰ ਤੁਸੀਂ ਹੋਰ ਕਰ ਲਓ, ਕਈ ਕਲਾਕਾਰ ਨੇ ਜਿਹੜੇ ਅਖਾੜੇ ਲਾਉਂਦੇ ਨੇ ਹਨਾ, ਰਣਜੀਤ ਬਾਵਾ ਵੀ ਬਹੁਤ ਸੋਹਣਾ ਕੰਮ ਕਰਦਾ, ਔਰ ਆਪਣਾ ਜੀ ਗੁਰਨਾਮ ਭੁੱਲਰ ਬਹੁਤ ਵਧੀਆ ਕੰਮ ਕਰਦਾ, ਕੁਲਵਿੰਦਰ ਬਿੱਲਾ, ਪੰਜ ਸੱਤ ਕਲਾਕਾਰ ਨੇ ਜਿਹੜੇ ਅਖਾੜਿਆਂ ਦੇ ਵਿੱਚ ਚੰਗਾ ਮਤਲਬ ਕੰਮ ਕਰਦੇ ਆ। ਰਾਜਵੀਰ ਜਵੰਦਾ ਕਿਉਂ? ਕਹਿੰਦੇ ਯਾਰ ਉਹਦੀ ਇੱਕ ਕੁਆਲਿਟੀ ਹੈ ਵੀ ਉਹ ਨਾ ਇੱਕ ਤਾਂ ਟਾਈਮ ਨਹੀਂ ਘੱਟ ਲਾਉਂਦਾ ਤੇ ਇੱਕ ਭੱਜਦਾ ਨਹੀਂ ਹੈਗਾ ਸਟੇਜ ਤੋਂ। ਪ੍ਰੋਗਰਾਮ ਕਰਨ ਤੋਂ ਬਾਅਦ ਉਹ ਫੋਟੋਆਂ ਖਿਚਾ ਕੇ ਪਰਿਵਾਰਾਂ ਨਾਲ, ਕੁੜੀਆਂ ਨਾਲ, ਪਰਿਵਾਰ ਨਾਲ ਫੋਟੋਆਂ ਫੋਟੋਆਂ ਖਿਚਾ ਕੇ ਘੰਟਾ ਡੇਢ ਘੰਟਾ ਪ੍ਰੋਗਰਾਮ ਤੋਂ ਬਾਅਦ ਵੀ ਉਹ ਪਰਿਵਾਰਕ ਸਾਂਝ ਵਧਾ ਕੇ ਫੇਰ ਜਾਂਦਾ ਉਹ ਵੀ ਬਾਈ ਉਹ ਚਾਹੇ ਸਾਡੇ ਤੋਂ ਪੈਸੇ ਵੱਧ ਲੈ ਲਵੇ, ਤੁਸੀਂ ਰਾਜਵੀਰ ਬੁੱਕ ਕਰਾ ਦਿਓ।
ਪਰਿਵਾਰਕ ਸਾਂਝ ਵਧਾਉਂਦਾ ਨੇ, ਜਿਵੇਂ ਸਾਰੇ ਜ਼ਿਕਰ ਕਰ ਰਹੇ ਨੇ ਉਹਨਾਂ ਬਾਰੇ।
ਇਹ ਮੈਂ ਆਪਣੇ ਕੰਨੀ ਸੁਣੀਆਂ ਨੇ ਚੀਜ਼ਾਂ। ਸੋ ਕਿਤੇ ਨਾ ਕਿਤੇ ਉਹਦੀ ਪਰਫਾਰਮੈਂਸ ਜਿਹੜੀ ਹੈ ਇਸ ਕਾਬਲ ਸੀ ਕਿ ਲੋਕ ਉਹਨੂੰ ਪਿਆਰ ਕਰਦੇ ਸੀ। ਪਰਮਾਤਮਾ ਨੂੰ ਚਰਨਾਂ 'ਚ ਨਿਵਾਸ ਦੇਵੇ। ਬਹੁਤ ਮਨ ਦੁਖੀ ਹੈ, ਮਨ ਭਰਿਆ ਹੋਇਆ, ਮਨ ਭਾਰੀ ਹੈ, ਤੇ ਅੱਲਾਹ ਪਾਕ ਅੱਗੇ ਦੁਆ ਕਰਦਾ ਕਿ ਅੱਲਾਹ ਪਾਕ ਉਹਨੂੰ ਜੰਨਤ ਦੇ ਵਿੱਚ ਆਲਾ ਮਕਾਮ ਦੇਵੇ।